Jalandhar West ਦੀਆਂ ਮਹਿਲਾਵਾਂ ਔਰ ਆਮ ਲੋਕ ਜਿਹੜੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਉਣਗੇ, ਕਿਹੜੇ ਮੁੱਦੇ ਅੱਗੇ ਰੱਖੇ ਜਾਣੇ ਹੈ। Abadpura ਆਬਾਦੀ ਦੇ ਵਿੱਚ ਇਸ ਵਕਤ ਖੜੇ ਹੈ ਔਰ ਉਥੋਂ ਦੇ ਮਹਿਲਾਵਾਂ, ਜਿਹੜਾ ਮਹਿਲਾ ਮੋਰਚਾ ਹੈ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਕੇ ਮੁੱਦੇ ਵੀ ਸੁਣਾਂਗੇ ਔਰ ਕਿਹੜਾ ਉਮੀਦਵਾਰ ਉਹਨਾਂ ਦਾ ਜਾਂ ਕਹਿ ਲਈਏ ਹਰਮਨ ਪਿਆਰਾ ਹੈ, ਕਿਹੜੇ ਉਮੀਦਵਾਰ ਨੂੰ ਵੋਟ ਪਾਈ ਜਾਊਗੀ, ਉਸ ਬਾਰੇ ਗੱਲਬਾਤ ਕਰਦੇ ਹਾਂ। ਕੀ ਤੁਹਾਡਾ ਨਾਮ ਹੈ ਜੀ?
ਸ਼ੋਭਾ।
ਸ਼ੋਭਾ ਜੀ, ਮੁੱਦੇ ਕਿਹੜੇ ਨੇ ਤੁਹਾਡੇ ਇਲਾਕੇ ਦੇ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋ ਸਕੇ? ਦੂਸਰੀਆਂ ਪਾਰਟੀਆਂ, ਹਰੇਕ ਪਾਰਟੀ ਯਾਨੀ ਕਿ ਤੁਹਾਡੇ ਇਲਾਕੇ ਦੇ ਵਿੱਚ ਆਉਂਦੀ ਹੋਊਗੀ, ਕਿਹੜੇ ਮੁੱਦੇ ਰੱਖਦੇ ਉਹਨਾਂ ਅੱਗੇ?
ਸਰ, ਅਸੀਂ ਤਾਂ ਮੁੱਦਾ ਇਹੀ ਰੱਖਦੇ ਹਾਂ ਕਿ ਜਿੱਦਾਂ ਸਾਡੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਹਾਲੇ ਤੱਕ ਕੋਈ ਜੌਬ ਨਹੀਂ ਮਿਲੀ। ਸਰਕਾਰੀ ਕੰਮ ਕਰ ਰਹੇ ਆ, 2 ਦਿਨ ਕੰਮ ਕਰਦੇ ਨੇ, ਤੀਜੇ ਦਿਨ ਛੁੱਟੀ ਹੋ ਜਾਂਦੀ ਆ। ਕੋਈ ਸਾਨੂੰ ਪਹਿਲੇ ਕਿਸੇ ਐਮਐਲਏ ਕੋ ਕੋਈ ਉਮੀਦ ਨਹੀਂ ਹੋਈ। ਇਸ ਵਾਰ ਸਾਨੂੰ ਵਿਪਨ ਭਾਜੀ ਤੋਂ ਪੂਰੀ ਉਮੀਦ ਹੈ, ਤੇਲੂ ਭਾਜੀ ਤੋਂ ਪੂਰੀ ਉਮੀਦ ਹੈ ਕਿ ਸਾਡੇ ਬੱਚਿਆਂ ਨੂੰ ਨੌਕਰੀ ਮਿਲੂਗੀ।
ਤੁਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਔਰ ਤੁਹਾਨੂੰ ਕਿਹੜੇ ਮੁੱਦੇ ਨੇ ਇਹੋ ਜਿਹੇ ਜਿਹੜੇ ਹਾਲੇ ਤੱਕ ਹੱਲ ਨਹੀਂ ਹੋਏ? ਮੌਜੂਦਾ ਸਰਕਾਰ ਹੈ ਜਿਹੜੀ, ਉਹਨਾਂ ਤੱਕ ਕੋਈ ਪਹੁੰਚ ਕੀਤੀ ਹੈ ਤੁਸੀਂ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਜਾਂ ਤੁਹਾਡੇ ਹਲਕੇ ਦੇ ਕੋਈ ਪਹਿਲੇ ਐਮਐਲਏ ਹੋਣਗੇ?
ਕਿਸੇ ਨੇ ਕੁਝ ਨਹੀਂ ਕੀਤਾ ਜੀ ਸਾਡੇ ਲਈ ਤਾਂ।
ਅੱਜ ਤੱਕ ਕੋਈ ਆਇਆ ਹੀ ਨਹੀਂ ਸਾਨੂੰ।
ਕੋਈ ਆਇਆ ਹੀ ਨਹੀਂ, ਸਾਨੂੰ ਕੋਈ ਪੁੱਛਣ ਹੀ ਨਹੀਂ ਆਇਆ।
ਕੈਂਡੀਡੇਟ ਆ ਜਿਹੜੇ ਸਾਨੂੰ ਅੱਜ ਪੁੱਛਣ ਆਏ ਆ ਸਾਡੇ।
ਕਿਹੜੇ ਉਮੀਦਵਾਰ ਤੁਹਾਡੇ ਹਲਕੇ 'ਚ ਤੁਹਾਡੇ ਇਲਾਕੇ 'ਚ ਪਹੁੰਚਦੇ ਆ, ਗੱਲਬਾਤ ਕਰਦੇ ਆ ਜਾਂ ਕਿਹਨੂੰ ਵੋਟ ਪਾਉਣੀ ਚਾਹੁੰਦੇ ਹੋ?
ਅਸੀਂ ਤਾਂ ਵਿਪਨ ਭਾਜੀ ਦੇ ਨਾਲ ਖੜੇ ਆ, ਤੇਲੂ ਭਾਜੀ ਦੇ ਨਾਲ ਖੜੇ ਆ।
ਸਾਡੇ ਘਰ ਕੋਈ ਐਮਐਲਏ ਘਰ ਗਿਆ ਆ?
ਇਸ ਵਾਰ
ਕਿਹੜੇ ਉਮੀਦਵਾਰ ਨੂੰ ਵੋਟ ਪਾਓਗੇ?
ਅਸੀਂ ਤਾਂ ਇਹਨਾਂ ਨੂੰ ਹੀ ਪਾਵਾਂਗੇ ਜੀ।
ਕਿਹੜੇ? ਔਰ ਗੱਲਬਾਤ ਵੀ ਜਿਹੜੀ ਹੈਗੀ ਆ ਇਸ ਇਲਾਕੇ ਦੇ ਜਿਹੜੇ ਮੋਹਤਵਰ ਨੇ। ਤੁਸੀਂ ਕੀ ਤੁਹਾਡਾ ਨਾਮ ਹੈ ਭਾਜੀ ਔਰ ਕਿਹੜੇ ਮੁੱਦੇ ਜਿਹੜੇ ਹਜੇ ਤੱਕ ਸੋਰਟ ਆਊਟ ਹੋਏ ਨਹੀਂ ਜਾਂ ਕਦੀ ਕੋਈ ਗੱਲਬਾਤ ਕੀਤੀ ਨਹੀਂ, ਪਹੁੰਚ ਕੀਤੀ ਨਹੀਂ ਪ੍ਰਸ਼ਾਸਨ ਨੇ ਇਲਾਕੇ 'ਚ?
ਮੇਰਾ ਨਾਮ ਵਿਪਨ ਸੱਭਰਵਾਲ ਹੈ। ਮੈਂ ਭਗਵਾਨ ਵਾਲਮੀਕੀ ਉਤਸਵ ਕਮੇਟੀ ਦਾ ਪੰਜਾਬ ਦਾ ਪ੍ਰਧਾਨ ਹੈ ਅਤੇ ਐਸਸੀ ਮੋਰਚਾ ਪੰਜਾਬ ਦਾ ਵਾਈਸ ਪ੍ਰਧਾਨ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਵਰਕਰ ਹੈ। ਔਰ ਮੈਂ ਸਮਝਦਾ ਜਿਹੜੀ ਬਦਲਾਵ ਦੇ ਨਾਂ ਤੇ ਪਾਰਟੀ ਜਿਹੜੀ ਆਈ ਸੀ, ਉਹਦੇ ਵਿੱਚ ਵੀ ਮੈਂ ਬੜੇ ਲੰਬੇ ਸਮੇਂ 2017 ਤੋਂ ਆਮ ਪਾਰਟੀ ਲਿਆਉਣ ਦੇ ਵਿੱਚ ਘਰ ਘਰ ਜਾ ਕੇ ਜਿਹੜਾ ਵੋਟ ਮੰਗਣ ਦਾ ਉਪਰਾਲਾ ਕੀਤਾ ਸੀਗਾ ਔਰ ਬਹੁਤ ਵੱਡੀ ਗਿਣਤੀ 'ਚ ਜਿਹੜੇ 92 ਐਮਐਲਏ ਜਿਹੜੇ ਆ ਆਮ ਪਾਰਟੀ ਨੂੰ ਮਿਲੇ ਆ। ਔਰ ਜਦੋਂ ਇਹ ਆਮ ਪਾਰਟੀ ਦੀ ਸਰਕਾਰ ਬਣ ਗਈ, ਜਦੋਂ ਇਹਨਾਂ ਨੂੰ ਨਜ਼ਦੀਕੀ 'ਚ ਜਾ ਕੇ ਦੇਖਿਆ ਤੇ ਇਹ ਜਿਹੜੀ ਪਾਰਟੀ ਸੀ, ਇਹ ਸਮਾਜ ਦੇ ਬਿਲਕੁਲ ਐਂਟੀ ਔਰ ਵਿਰੁੱਧ ਪਾਰਟੀ ਸੀਗੀ। ਜਦੋਂ ਬਰੀਕੀ 'ਚ ਜਾ ਕੇ ਦੇਖਿਆ, ਕਿਉਂਕਿ ਜਿਸ ਦੱਸਦਾ, ਜਿੱਦਾਂ ਸਾਡੀਆਂ ਮਾਤਾਵਾਂ ਨੇ ਹਜ਼ਾਰ ਹਜ਼ਾਰ ਰੁਪਏ ਦੀ ਲਾਲਚ ਆ ਕੇ, ਜਿੱਦਾਂ ਘਰ 'ਚ ਇੱਕ ਭੈਣ ਹੁੰਦੀ ਹੈ, ਇੱਕ ਦਰਾਣੀ ਹੁੰਦੀ ਹੈ, ਇੱਕ ਜਠਾਣੀ ਹੁੰਦੀ ਹੈ, ਇੱਕ ਧੀ ਹੁੰਦੀ ਹੈ ਕਿ 7-8 ਹਜ਼ਾਰ ਰੁਪਏ ਘਰ ਆਊਗਾ, ਇਦਾਂ ਮੇਰੀਆਂ ਭੈਣਾਂ ਨੇ ਬਹੁਤ ਵੱਡੀ ਗਿਣਤੀ 'ਚ ਕੋਈ ਕੈਂਡੀਡੇਟ ਨਹੀਂ ਦੇਖਿਆ ਕਿ ਕੈਂਡੀਡੇਟ ਲਾਇਕ ਹੈਗਾ ਜਾਂ ਨਹੀਂ ਹੈਗਾ, ਝਾੜੂ ਦਾ ਬਟਨ ਦਬਾਤਾ।
ਤੁਹਾਨੂੰ ਕਿਦਾਂ, ਕੀ ਕਾਰਨ ਸੀਗੇ ਉਹਦੇ?
ਔਰ ਅਸੀਂ ਵੀ ਇਸ ਪਾਰਟੀ ਲਈ ਬਹੁਤ ਜ਼ਮੀਨੀ ਲੈਵਲ 'ਚ ਇਹ ਬਦਲਾਵ ਦੇ ਨਾਂ ਤੇ ਅਸੀਂ ਵੀ ਬੇਵਕੂਫ ਬਣ ਗਏ ਔਰ ਪੂਰੇ ਪੰਜਾਬ 'ਚ ਸਾਡਾ ਯੂਨਿਟ ਆ, ਪੂਰੇ ਪੰਜਾਬ 'ਚ ਇਸ ਪਾਰਟੀ ਲਈ ਕੰਮ ਕੀਤਾ। ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਤੇ ਜੋ ਦੇਖਣ ਨੂੰ ਮਿਲਿਆ, ਪੰਜਾਬ ਦੇ ਬਿਲਕੁਲ ਵਿਰੁੱਧ ਪਾਰਟੀ ਹੈ। ਪੰਜਾਬ ਨੂੰ ਲੁੱਟਣ ਆਈ ਹੈ, ਪੰਜਾਬ ਨੂੰ ਕੁੱਟਣ ਆਈ ਹੈ। ਪੰਜਾਬ ਦੇ ਵਿੱਚ ਚਿੱਟਾ ਜਿਹੜਾ ਵਾ ਪਹਿਲਾਂ ਵੀ ਵਿਕਦਾ ਸੀਗਾ, ਪਰ ਇਹਨਾਂ ਨੇ ਕਿਹਾ ਸੀ ਬਿਲਕੁਲ ਚਿੱਟਾ ਖਤਮ ਹੋ ਜਾਊਗਾ, ਗੁੰਡਾ ਰਾਜ ਖਤਮ ਹੋ ਜਾਊਗਾ, ਪੰਜਾਬ 'ਚ ਹਰ ਬੱਚਾ, ਹਰ ਮਾਂ, ਹਰ ਧੀ ਖੁਸ਼ਹਾਲ ਹੋਊਗੀ। ਪਰ ਮੈਂ ਸਮਝਦਾ ਜਦੋਂ ਇਹ ਪਾਰਟੀ ਆ ਗਈ, ਪੰਜਾਬ ਦੇ ਵਿੱਚ ਓਡੀ ਵੱਡੀ ਗਿਣਤੀ 'ਚ ਚਿੱਟੇ ਵਿਕਣ ਲੱਗ ਗਿਆ, ਓਡੀ ਵੱਡੀ ਗਿਣਤੀ 'ਚ ਗੁੰਡਾ ਰਾਜ, ਮਾਵਾਂ ਦੀਆਂ ਸ਼ਰੇਆਮ ਚੈਨਾਂ ਬਾਲੀਆਂ। ਜੇ ਇੱਕ ਮੇਰੀ ਭੈਣ ਆਪਣੀ ਬੱਚੀ ਨੂੰ ਸਕੂਲੋਂ ਲੈ ਕੇ ਆ ਰਹੀ ਆ, ਰਾਸਤੇ ਦੇ ਵਿੱਚ ਲੁੱਟ ਤੇ ਖੋਹ। ਇਹ ਮੈਂ ਸਮਝਦਾ ਸਾਰਾ ਜਿਹੜਾ ਇਹ ਜਿਹੜਾ ਸਰਕਾਰ ਦੇ ਪ੍ਰਤੀ ਜਾਂਦਾ। ਜੇ ਸਰਕਾਰ ਇਹ ਬਣੀ ਸੀ, ਜੋ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ, ਜੋ ਇਹਨਾਂ ਨੇ ਨੀਤੀਆਂ ਦਿਖਾਈਆਂ ਸੀ, ਜੇ ਸਰਕਾਰ ਉਸ ਲੈਵਲ ਤੇ ਕੰਮ ਕਰਦੀ, ਘਰ ਘਰ ਨੌਕਰੀ ਦਿੰਦੀ, ਹਰ ਹਰ ਬਜ਼ੁਰਗ ਦੇ ਘਰ, ਹਰ ਮਾਂ ਦੇ ਘਰ ਜਾ ਕੇ ਦੇਖਦੀ। ਆ ਸਵੇਰੇ ਮੈਂ ਆਪਣੀਆਂ ਮਾਵਾਂ ਦੇ ਘਰ ਗਿਆ, ਇਹ ਤਮਸਾ ਕਿਨਾਰਾ ਟੂਬਲ ਵਾਲੀ ਗਲੀ ਤੋਂ ਆਏ ਆ। ਜਦੋਂ ਮੈਂ ਘਰ ਗਿਆ, ਮੇਰੇ ਅੱਖਾਂ ਚੋਂ ਪਾਣੀ ਆ ਗਿਆ। ਆ ਮੇਰੀ ਧੀ ਵੀ ਪਿੱਛੇ ਖੜੀ, ਇੱਧਰ ਆਵੇ। ਜਦੋਂ ਇਹਨਾਂ ਦੇ ਘਰ 'ਚ ਗਿਆ, ਬਾਲੇ ਵਾਲੀਆਂ ਛੱਤਾਂ, ਪੱਖਾ ਵੀ ਘਰ 'ਚ ਹੈ ਨਹੀਂ। ਇਹ ਭਗਵੰਤ ਮਾਨ ਜੀ ਕਹਿੰਦੇ ਮੈਂ ਇਹ Jalandhar ਆ ਕੇ ਮਕਾਨ ਲੈ ਲਿਆ, ਤਾਂ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ਪਲੀਜ਼ ਜੇ ਤੁਸੀਂ ਵਾਕਈ ਇਮਾਨਦਾਰ ਹੋ ਨਾ, 2 ਦਿਨ ਆ ਮੇਰੀਆਂ ਮਾਵਾਂ ਦੇ ਘਰ ਰਹਿ ਕੇ ਦੇਖੋ, ਫਿਰ ਮੈਂ ਦੇਖੂੰਗਾ ਕਿ ਵਾਕਈ ਇਮਾਨਦਾਰ ਦੀ ਪਾਰਟੀ ਆ। ਤੁਸੀਂ ਕੋਠੀ ਲੈ ਲਈ, ਕੋਠੀ 'ਚ ਰਹਿ ਰਹੇ ਹੋ। ਮੁੱਖ ਮੰਤਰੀ ਭਗਵੰਤ ਮਾਨ ਜੀ ਜਿੱਦਾਂ ਇੱਥੇ Jalandhar ਦੇ ਵਿੱਚ ਇਹਨਾਂ ਨੇ ਕੋਠੀ ਲੈ ਲਈ ਆ, ਤੇ ਮੈਂ ਚਾਹੁੰਦਾ ਜੇ ਵਾਕਈ ਇਹ ਕਹਿੰਦੇ ਨਾ ਮੈਂ Jalandhar 'ਚ ਆ ਕੇ ਰਹਿਣਾ 2-4 ਦਿਨ, ਮੈਂ ਸਾਰਾ ਦਿਨ ਨਹੀਂ ਕਹਿੰਦਾ, 2-4 ਦਿਨ, ਮਹੀਨੇ ਨਹੀਂ ਕਹਿੰਦਾ, 2-4 ਦਿਨ ਮਾਵਾਂ ਦੇ ਘਰ ਆ ਕੇ ਰਹਿ ਲੈਣ, ਜਿਨ੍ਹਾਂ ਦੀਆਂ ਬਾਲੇ ਵਾਲੀਆਂ ਛੱਤਾਂ, ਪੱਖਾ ਨਹੀਂ ਲੱਗਾ, ਲਾਈਟ ਨਹੀਂ ਹੈਗੀ, ਕਿਸ ਤਰ੍ਹਾਂ ਉਹ ਗੁਜ਼ਾਰਾ ਕਰ ਰਹੇ, ਕਿਸ ਤਰ੍ਹਾਂ ਆਪਣਾ ਚੁੱਲ੍ਹਾ ਚਲਾ ਰਹੇ, ਘਰ 'ਚ ਕਿਸੇ ਬੱਚੇ ਕੋ ਨੌਕਰੀ ਨਹੀਂ ਹੈਗੀ। ਆ ਸਵੇਰੇ ਮੇਰੀ ਭੈਣ ਇਹਨਾਂ ਰੋ ਰਹੀ ਸੀ, ਕਲਪ ਰਹੀ ਸੀ। ਫਿਰ ਮੈਂ ਆਪਣੇ ਆਸ਼ਰਮ ਵੱਲੋਂ ਕਿਹਾ, ਮੈਂ ਕਿਹਾ ਮੇਰੀ ਭੈਣ, ਸਾਡੀ ਇੱਕ ਟਰਸਟ ਹੈ, ਸਾਡਾ ਐਨਜੀਓ ਵੀ ਚੱਲਦਾ ਵਾ, ਔਰ ਜੋ ਮਦਦ ਤੇਰੀ ਹੋ ਸਕਦੀ ਆ, ਇਹ ਇਲੈਕਸ਼ਨ ਕਰਕੇ ਨਹੀਂ, ਕਿਉਂਕਿ ਮੇਰੀ ਜਿਹੜੀ ਭਗਵਾਨ ਵਾਲਮੀਕੀ ਉਤਸਵ ਕਮੇਟੀ ਆ ਜਾਂ ਭਗਵਾਨ ਵਾਲਮੀਕੀ ਆਸ਼ਰਮ ਹੈ, ਜਿਹਦਾ ਬਾਈ VOTING ਸਮਾਜ ਨੇ ਮੈਨੂੰ ਵੋਟਾਂ ਪਾ ਕੇ ਉਸ ਆਸ਼ਰਮ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਸੇਵਾ ਕਰਨ ਦਾ ਮੌਕਾ ਦਿੱਤਾ। ਉੱਥੇ ਸਮੇਂ-ਸਮੇਂ ਸਿਰ ਮੈਡੀਕਲ ਕੈਂਪ ਲੱਗਦੇ ਆ, ਐਜੂਕੇਸ਼ਨ ਦੇ ਕੈਂਪ ਲੱਗਦੇ ਆ, ਲਾਇਬ੍ਰੇਰੀ ਖੋਲ੍ਹੀ ਹੋਈ ਆ ਕਿ ਬੱਚੇ ਉੱਥੇ ਪੜ੍ਹਦੇ ਆ ਕੇ। ਹਰ ਸਾਲ ਯਾਤਰਾ ਜਾਂਦੀ ਆ, ਫ੍ਰੀ ਯਾਤਰਾ ਲੈ ਕੇ ਜਾਂਦਾ ਭਗਵਾਨ ਵਾਲਮੀਕੀ ਆਸ਼ਰਮ ਰਾਮ ਤੀਰਥ ਅੰਮ੍ਰਿਤਸਰ।
ਹੁਣ ਜੇਕਰ ਗੱਲ ਕਰੀਏ ਵੀ ਤੁਹਾਡੇ ਇਲਾਕੇ ਦੀ ਗੱਲ ਕਰ ਲੈਂਦੇ ਆ, ਮੁੱਖ ਮੰਤਰੀ Jalandhar 'ਚ ਤਾਂ ਆ ਗਏ, ਤੁਹਾਡੇ ਇਲਾਕੇ 'ਚ ਕੋਈ ਗੇੜਾ ਮਾਰਿਆ, ਕੋਈ ਗੱਲਬਾਤ ਹੋਈ ਹੈ ਤੁਹਾਡੀ? ਜਿਹੜਾ ਹਲਕਾ ਵੈਸਟ ਦਾ ਏਰੀਆ ਪੈਂਦਾ, ਇੱਥੇ ਤੱਕ ਪਹੁੰਚ ਕੀਤੀ ਉਹਨਾਂ ਨੇ? ਕਿਸੇ ਤਰ੍ਹਾਂ ਦੀ ਕੋਈ ਲੋੜਵੰਦ ਲੋੜ ਜਿਹੜੀ ਹੈਗੀ ਉਹਨਾਂ ਨੂੰ ਮਦਦ ਦੀ ਗੱਲ ਕੀਤੀ ਹੋਵੇ ਜਾਂ ਨਸ਼ਾ ਖਤਮ ਕਰਨ ਨੂੰ ਲੈ ਕੇ ਹੋਵੇ, ਗੈਂਗਸਟਰਵਾਦ ਨੂੰ ਲੈ ਕੇ ਹੋਵੇ, ਕਦੀ ਕੋਈ ਇਸ ਬਾਰੇ ਪੁਲਿਸ ਤੱਕ ਕੋਈ ਗੱਲਬਾਤ ਹੋਈ ਹੈ?
ਮੈਂ ਤਾਂ ਇਹ ਗੱਲ ਦੱਸਣਾ ਚਾਹੁੰਦਾ ਜੀ, ਇਹਨਾਂ ਦੇ 91 ਦੇ 91 ਮੰਤਰੀ, ਐਮਐਲਏ, ਚੇਅਰਮੈਨ, ਚੇਅਰਪਰਸਨ, ਹਰ ਵਰਗ ਇਹਨਾਂ ਦਾ ਵੈਸਟ ਹਲਕੇ ਦੇ ਵਿੱਚ ਆ ਗਿਆ। ਸਿਰਫ ਵੋਟਾਂ ਦਬਾਅ ਹੇਠ ਝੂਠੀਆਂ ਫਿਰ ਗਰੰਟੀਆਂ ਦੇ ਕੇ, ਝੂਠੇ ਦਿਲਾਸੇ ਦੇ ਕੇ ਹਰ ਤਰੀਕੇ ਦੇ ਨਾਲ ਵੋਟਰਾਂ ਨੂੰ ਡਰਾ ਰਹੇ ਆ, ਧਮਕਾ ਰਹੇ ਆ। ਜ਼ਬਰਦਸਤੀ ਜੁਆਇਨਿੰਗਾਂ ਕਰਵਾਈਆਂ ਜਾ ਰਹੀਆਂ ਡਰਾ ਕੇ, ਧਮਕਾ ਕੇ। ਔਰ ਮੈਂ
ਇੱਕ ਹੋਰ ਚਰਚਾ ਸੀ ਵੀ ਤੁਹਾਡੇ ਇਲਾਕੇ ਦੇ ਜਿਵੇਂ ਵੋਟਰਾਂ ਨੂੰ ਇਹ ਕਹਿੰਦੇ ਵੀ ਜੇਕਰ ਤੁਸੀਂ ਸ਼ੀਤਲ ਅੰਗੁਰਾਲ ਨੂੰ ਜਾਂ ਬੀਜੇਪੀ ਨੂੰ ਵੋਟ ਪਾਈ, ਤੁਹਾਡੇ ਤੇ ਪਰਚਾ ਕਰ ਦਾਂਗੇ। ਈਵਨ ਕਈ ਜਿਹੜੇ ਸਮਰਥਕ ਸੀਗੇ, ਉਹਨਾਂ ਦੇ ਨੋਟਿਸ ਵੀ ਜਾਰੀ ਕੀਤੇ ਆ, ਜਿਹੜੇ ਦੁਕਾਨਾਂ ਜਾਂ ਜਿੱਥੇ ਫਲੈਕਸ ਲਗਾ ਰਹੇ ਸੀਗੇ।
ਮੈਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦਾ ਕਿ ਡਰਾ ਪਾ ਕੇ ਕਿ ਤੁਹਾਡੇ ਤੇ ਮੁਕੱਦਮਾ ਕਰਾ ਦਾਂਗੇ, ਝੂਠਾ ਮੁਕੱਦਮਾ ਕਰਾ ਦਾਂਗੇ, ਸਰੋਪਾ ਪਾ ਲਓ, ਇੱਕ ਸ਼ਰੀਫ ਬੰਦਾ, ਅਗਲਾ ਕਹਿੰਦਾ ਪਾਲਾ ਭਰਾਵਾ ਸਰੋਪਾ, ਪਰ ਵੋਟ ਨਹੀਂ ਉਹਨੇ ਦੇਣੀ, ਕਿਉਂਕਿ ਸਾਨੂੰ ਆ ਕੇ ਦੱਸਿਆ ਉਹਨਾਂ ਨੇ ਕਿ ਜ਼ਬਰਦਸਤੀ ਡਰਾ ਕੇ, ਧਮਕਾ ਕੇ, ਪ੍ਰਸ਼ਾਸਨ ਵੱਲੋਂ ਡਰਾ ਕੇ ਤੇਰਾ ਆਹ ਨੁਕਸਾਨ ਕਰ ਦਾਂਗੇ, ਤੇਰਾ ਆਹ ਨੁਕਸਾਨ ਕਰ ਦਾਂਗੇ। ਇਲੈਕਸ਼ਨ ਪਹਿਲਾਂ ਵੀ ਬਾਈ ਇਲੈਕਸ਼ਨ ਬਹੁਤ ਹੋਏ ਆ, ਪਰ ਆਹ ਇਲੈਕਸ਼ਨ ਜਿਹੜਾ ਨਾ, ਇੱਦਾਂ ਦਾ ਇਲੈਕਸ਼ਨ ਮੈਂ ਨਹੀਂ ਦੇਖਿਆ ਕਿ ਮੌਜੂਦਾ ਸਰਕਾਰ ਆਪਣੀ ਪੂਰੀ ਗੁੰਡਾਗਰਦੀ ਤੇ ਉਤਰੀ ਹੋਈ ਆ।
ਕਾਰਨ ਕੀ ਲੱਗਦਾ ਇਹਦੇ ਪਿੱਛੇ?
ਇਹ ਦੇਖੋ, ਇਹਨਾਂ ਦੀ ਜਿੱਦਾਂ ਨਾ ਇਹਨਾਂ ਨੂੰ ਲੱਗਦਾ ਕਿ ਸਾਡੀ ਆਮ ਪਾਰਟੀ ਸਰਕਾਰ ਮਿਟ ਖਤਮ ਹੀ ਹੋ ਜਾਣੀ ਹੈ। ਇਹ ਮੁੱਖ ਮੰਤਰੀ ਦੇ ਇਲੈਕਸ਼ਨ ਹੈ, ਇੱਥੇ ਦਾ ਇਲੈਕਸ਼ਨ ਇੱਦਾਂ ਹੋ ਰਹੇ ਆ ਜਿੱਦਾਂ ਮੁੱਖ ਮੰਤਰੀ ਦੇ ਆਪ ਇਲੈਕਸ਼ਨ ਆ। ਇਹ ਬਾਈ ਇਲੈਕਸ਼ਨ ਹੈ, ਲੋਕਾਂ ਨੂੰ ਆਪਣੀ ਮਰਜ਼ੀ ਨਾਲ ਕੈਂਡੀਡੇਟ ਚੁਣਨ ਦਿਓ। ਦੇਖੋ, ਸ਼ੀਤਲ ਅੰਗੁਰਾਲ ਇਹਨਾਂ ਦੀ ਪਾਰਟੀ ਦਾ ਹੀ ਵਿਧਾਇਕ ਸੀ ਔਰ ਮੈਂ ਸਮਝਦਾ ਸ਼ੀਤਲ ਅੰਗੁਰਾਲ ਦੀ ਜੁਆਇਨਿੰਗ ਵੀ ਮੈਂ ਕਰਵਾਈ ਸੀ। ਇਹ ਜਿਹੜਾ ਰਮਨ ਅਰੋੜਾ ਵਾ, ਉਹਦੀ ਜੁਆਇਨਿੰਗ ਵੀ ਮੈਂ ਕਰਾਈ, ਟਿਕਟ ਵੀ ਆਪਣੀ ਦਿੱਤੀ ਸੀ। ਔਰ ਜਦੋਂ ਤੁਹਾਨੂੰ ਮੈਂ ਦੱਸਿਆ ਇਸ ਪਾਰਟੀ ਲਈ ਬਹੁਤ ਕੰਮ ਕੀਤਾ, ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਜਦੋਂ ਨਜ਼ਦੀਕੀ 'ਚ ਜਾ ਕੇ ਦੇਖਿਆ, ਇਹ ਪੰਜਾਬ ਦੇ ਪ੍ਰਤੀ ਜਿੰਨੀਆਂ ਗਰੰਟੀਆਂ, ਜਿੰਨਾ ਝੂਠ, ਜਿੰਨਾ ਸਮਾਜ ਦੇ ਪ੍ਰਤੀ ਇਹਨਾਂ ਨੇ ਗੱਲਾਂ ਕੀਤੀਆਂ ਸੀ, ਉਹੋ ਜਿਹੀਆਂ ਗੱਲਾਂ ਕੋਈ ਵੀ ਪੂਰੀਆਂ ਨਹੀਂ ਕੀਤੀਆਂ। ਅੱਜ ਜਦੋਂ ਮੈਂ ਆਪਣੀਆਂ ਭੈਣਾਂ ਕੋਲ ਗਿਆ ਤਾਂ ਮੇਰੇ ਅੱਖਾਂ 'ਚੋਂ ਹੰਝੂ ਆ ਗਏ। ਔਰ ਮੈਂ ਇੱਕ ਗੱਲ ਆਪਣੀਆਂ ਭੈਣਾਂ ਨੂੰ ਕਹੀ ਆ ਕਿ ਮੈਂ ਭਗਵਾਨ ਵਾਲਮੀਕੀ ਆਸ਼ਰਮ ਤੋਂ ਯਾਤਰਾ ਵੀ ਲੈ ਕੇ ਜਾਂਦਾ ਹਰ ਸਾਲ, ਜ਼ਰੂਰਤਮੰਦ ਆਪਣੀਆਂ ਧੀਆਂ ਦਾ ਕੋਈ ਹੋਵੇ ਤਾਂ ਮੈਨੂੰ ਦੱਸਿਓ, ਇੱਕ ਹਾਲ ਵੀ ਤਿਆਰ ਕੀਤਾ ਮੈਂ ਉਹਨਾਂ ਦਾ, ਕੰਨਿਆਦਾਨ ਹਰ ਸਾਲ ਯਾਤਰਾ ਤੋਂ ਪਹਿਲਾਂ ਕਰਦਾ ਵਾਂ। ਇਹ ਕੰਮ ਬੇਸਿਕਲੀ ਸਰਕਾਰਾਂ ਦੇ ਆ, ਅੱਛੀ ਐਜੂਕੇਸ਼ਨ ਦੇਣੀ, ਅੱਛੀ ਸਿੱਖਿਆ ਦੇਣੀ।
ਤੁਸੀਂ ਤੁਹਾਡੇ ਤੇ ਮੈਂ ਉਹੀ ਗੱਲ ਤੇ ਆ ਰਿਹਾ ਸੀ ਵੀ ਤੁਸੀਂ ਕੋਈ ਗੱਲਬਾਤ ਕੀਤੀ ਨਹੀਂ ਪ੍ਰਸ਼ਾਸਨ ਦੇ ਨਾਲ ਵੀ ਸਾਨੂੰ ਕਿਸੇ ਤਰੀਕੇ ਦੀ ਲੋੜ ਹੈ, ਜਿਵੇਂ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਮਦਦ ਲਈ ਖੜੇ ਹਾਂ, ਕਦੀ
ਸਰ, ਪ੍ਰਸ਼ਾਸਨ ਕਦੀ ਸਾਡੇ ਮੁਹੱਲੇ 'ਚ ਆਇਆ ਹੀ ਨਹੀਂ। ਵੋਟ ਲੈਣ ਤੋਂ ਬਾਅਦ ਕੋਈ ਨਹੀਂ ਆਇਆ। ਜਿਹਨੂੰ ਆਪਾਂ ਵੋਟ ਪਾ ਕੇ ਜਿਤਾਇਆ ਆ, ਉਹ ਵੋਟ ਪਾਉਣ ਤੋਂ ਲੈਣ ਤੋਂ ਬਾਅਦ ਕਦੀ ਸਾਡੇ ਮੁਹੱਲੇ ਵਿੱਚ ਉਹਨਾਂ ਪਲਟ ਕੇ ਦੇਖਿਆ ਹੀ ਨਹੀਂ ਹੈ।
ਹਾਲਾਤ ਕਿੱਦਾਂ ਦੇ ਤੁਹਾਡੇ ਇਲਾਕੇ ਦੇ, ਗੱਲ ਕਰੀਏ ਨਸ਼ਿਆਂ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ?
ਹਾਲਾਤ ਅਸੀਂ ਭਾਜੀ ਨੂੰ ਅੱਜ ਦਿਖਾਤੇ ਨੇ, ਉਹ ਭਾਜੀ ਹੁਣ ਐਕਸਪਲੇਨ ਕਰ ਰਹੇ ਨੇ ਤੁਹਾਨੂੰ। ਹੁਣ ਸਾਡੇ ਕੋਲ ਭਾਜੀ ਚੱਲ ਕੇ ਆਏ ਨੇ, ਇਹਨਾਂ ਨੇ ਸਾਡੇ ਹਾਲਾਤ ਦੇਖੇ।
ਤੁਸੀਂ ਇੱਕ ਵਾਰ ਕੈਮਰੇ 'ਚ ਦੱਸੋ ਹਾਲਾਤ ਕਿੱਦਾਂ ਦੇ ਨੇ, ਮੁੱਖ ਮੰਤਰੀ ਆਉਂਦੇ ਨੇ ਜਾਂ ਇਲਾਕਾ ਵਾਸੀ ਕੋਈ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੋਵੇ, ਕੋਈ ਕਾਂਗਰਸ ਦਾ ਹੋਵੇ, ਕੋਈ?
ਸਰ, ਵੋਟ ਲੈਣ ਲਈ ਸਾਰੇ ਆਉਂਦੇ ਨੇ, ਵੈਸੇ ਅਦਰਵਾਈਜ਼ ਕੋਈ ਨਹੀਂ ਆਂਦਾ।
ਅਸੀਂ ਕਹਿੰਦੇ ਜਦੋਂ ਪਾਉਂਦੀਆਂ ਵੋਟਾਂ ਉਦੋਂ ਹੱਥ ਜੋੜਦੇ, ਸਾਡੇ ਪੈਰੀ ਹੱਥ ਲਾਉਂਦੇ ਆ, ਤੇ ਜਦੋਂ ਪੈ ਜਾਂਦੀਆਂ ਵੋਟਾਂ ਫਿਰ ਮੁੜ ਕੇ ਪੁੱਛਦੇ ਤੱਕ ਨਹੀਂ ਸਾਨੂੰ।
ਮੁੱਖ ਮੰਤਰੀ ਦਾ ਇਸੇ ਕਰਕੇ Jalandhar ਚ ਆ ਕੇ ਕਹਿੰਦੇ ਸੀ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਮੁਲਾਕਾਤ ਕਰਾਂਗੇ।
ਨੌਕਰੀਆਂ ਬੱਚਿਆਂ ਨੂੰ ਵੀ ਦੇਵਾਂਗੇ, ਘਰ ਤੁਹਾਡੇ ਰਾਸ਼ਨ ਪਾਣੀ ਜਿਹੜੀ ਚੀਜ਼ ਦੀ ਜ਼ਰੂਰਤ ਹੋਊਗੀ ਅਸੀਂ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਜਦੋਂ ਉਹਨਾਂ ਦਾ ਮਤਲਬ ਹੱਲ ਹੋ ਜਾਂਦਾ ਉਹ ਸਾਨੂੰ ਪੁੱਛਦੇ ਤੱਕ ਨਹੀਂ, ਵੜਦੇ ਤੱਕ ਨਹੀਂ।
ਆਪਾਂ ਆਮ ਪਾਰਟੀ ਨੂੰ ਇਸੇ ਵਜ੍ਹਾ ਨਾਲ ਜਿਤਾਇਆ ਸੀਗਾ ਕਿ ਸਾਡੀ ਮੁਸੀਬਤਾਂ ਨੂੰ ਉਹ ਹੱਲ ਕੱਢਣਗੇ, ਬਟ ਉਸ ਤੋਂ ਬਾਅਦ ਉਹ ਕੋਈ ਨਹੀਂ ਇੱਥੇ ਆਇਆ। ਹੁਣ ਸਾਨੂੰ ਭਾਜੀ ਨੇ ਸਪੋਰਟ ਹੈਗੀ ਆ, ਸਾਨੂੰ ਪੂਰਾ ਵਿਸ਼ਵਾਸ ਹੈ ਕਿ ਭਾਜੀ ਸਾਡੀ ਪੂਰੀ ਹੈਲਪ ਕਰਨਗੇ।
ਬਿਲਕੁਲ, ਤਾਂ ਆਬਾਦੀ ਜਿਹੜੀ ਹੈਗੀ Abadpura, ਉੱਥੋਂ ਦੇ ਲੋਕ ਸੀ, ਮਹਿਲਾ ਵਰਗ ਔਰ ਆਮ ਵਰਗ ਜਿਹੜਾ ਨੌਕਰੀਆਂ ਤੋਂ ਵਾਂਝੇ ਜਾਂ ਫਿਰ ਕਹਿ ਲਈ ਵੀ ਨਸ਼ਿਆਂ ਦੀ ਮਾਰ ਹੇਠ ਜਿਹੜਾ ਲਾਗਲੇ ਇਲਾਕੇ ਨੇ ਉਹ ਵੀ ਦੱਬੇ ਹੋਏ ਨੇ। ਸੋ ਸਿੱਧੇ ਤੌਰ ਦੇ ਉੱਪਰ ਉਸ ਪਾਰਟੀ ਦੀ ਆਸ ਦੇ ਵਿੱਚ, ਉਮੀਦ ਦੇ ਵਿੱਚ ਹੈ ਜਿਹੜੀ ਕਿ ਇਸ ਸਭ ਨੂੰ ਖਤਮ ਕਰਕੇ ਨਾ ਲੋਕਾਂ ਨੂੰ ਇਨਸਾਫ ਦਿਵਾ ਸਕੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।